ਮੌਕਾ ਮਿਲ ਜਾਏ, ਮਨੁੱਖ ਦੀ ਜੀਵਨ ਧਾਰਾ ਨਿਵਾਣ ਦੀ ਤਰਫ ਹੀ ਜਾਂਦੀ ਹੈ, ਜੈਸੇ ਪਾਣੀ ਆਪਣੇ ਆਪ ਨਿਵਾਣ ਨੂੰ ਜਾਂਦਾ ਹੈ। ਆਪਣੇ ਆਪ ਹਰ ਇੱਕ ਦੀ ਜੀਵਨ ਧਾਰਾ ਨਿਵਾਣ ਨੂੰ ਜਾਂਦੀ ਹੈ। ਇਹ ਤੇ ਕੋਈ ਜਪ ਤਪ ਦਾ ਪ੍ਰੈਸ਼ਰ ਹੋਵੇ, ਦਬਾਅ ਹੋਵੇ, ਤਾਂ ਕਿਧਰੇ ਜੀਵਨ ਧਾਰਾ ਬੁਲੰਦੀਆਂ ਨੂੰ ਛੂੰਹਦੀ ਹੈ, ਉਂਝ ਨਹੀਂ ਛੂੰਹਦੀ। ਤਾਂ ਮੈਂ ਅਰਜ਼ ਕਰਾਂ, ਧਰਤੀ ਤੋਂ ਗੁਣ ਲੈਣਾ ਹੈ ਬਰਦਾਸ਼ਤ ਦਾ ਮਾਦਾ, ਸਹਿਨ ਸ਼ਕਤੀ। ਹੁਣ ਜਿਹਦੇ ਕੋਲ ਸਹਿਨ ਸ਼ਕਤੀ ਨਹੀਂ, ਸਹਾਰਨ ਸ਼ਕਤੀ ਨਹੀਂ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਰਾਮਕਲੀ ਰਾਗ ਦੇ ਵਿੱਚ ਧਰਤੀ ਦਾ ਇੱਕ ਸਵਾਲ ਲਿਖਿਆ। ਸਾਹਿਬ ਐਸਾ ਫਰਮਾਨ ਕਰਦੇ ਨੇ, ਚੰਦਨ ਅਗਰ ਕਪੂਰ ਲੇਪੰ ਤਿਸ ਸੰਗੇ ਨਹੀਂ ਪ੍ਰੀਤ, ਬਿਸ਼ਟਾ ਮੂਤਰ ਖੋਦ ਤਿਲ ਤਿਲ ਮਨ ਨ ਮਨੀ ਵਿਪਰੀਤ। ਰਾਮਕਲੀ ਮਹੱਲਾ ਪੰਜਵਾਂ। ਚੰਦਨ ਦਾ ਲੇਪ ਕੀਤਾ ਜ਼ਮੀਨ ਤੇ, ਚੰਦਨ ਅਗਰ ਕਪੂਰ ਲੇਪਨ, ਕਪੂਰ ਦਾ ਲੇਪਾ ਕੀਤਾ, ਚੰਦਨ ਦਾ ਲੇਪਾ ਕੀਤਾ, ਉੱਪਰ ਫੁੱਲ ਰੱਖੇ ਨੇ, ਸਜਦਾ ਕੀਤਾ ਜਿਵੇਂ ਭੂਮੀ ਪੂਜਨ ਕਰਦੇ ਨੇ, ਤੇ ਧਰਤੀ ਕੋਈ ਉਹਦੇ ਨਾਲ ਬਹੁਤਾ ਪਿਆਰ ਨਹੀਂ ਪਾਉਂਦੀ ਵੀ ਇਹਨੇ ਮੇਰਾ ਬੜਾ ਸਤਿਕਾਰ ਕੀਤਾ ਹੈ। ਬਿਸ਼ਟਾ ਮੂਤਰ ਖੋਦ ਤਿਲ ਤਿਲ ਮਨ ਨਾ ਮਨੇ ਵਿਪਰੀਤ। ਗੰਦਗੀ ਸੁੱਟੀ ਜ਼ਮੀਨ ਤੇ, ਕਿਧਰੇ ਖੁਦਾਈ ਕੀਤੀ ਹੈ, ਹੋਰ ਮੈਲਾ ਕੀਤਾ ਜ਼ਮੀਨ ਨੂੰ, ਜ਼ਮੀਨ ਨੇ ਕੋਈ ਬੁਰਾ ਨਹੀਂ ਮਨਾਇਆ, ਜ਼ਮੀਨ ਕੋਈ ਸਰਾਪ ਦੇਣ ਨੂੰ ਨਹੀਂ ਆਈ। ਸਦਾ ਇੱਕ ਰਸ, ਸਦਾ ਇੱਕ ਰਸ। ਇਤਨੀ ਸਹਾਰਨ ਸ਼ਕਤੀ ਹੈ, ਜਿਹਦੇ ਕੋਲੇ ਧਰਤੀ ਦਾ ਗੁਣ ਹੋਵੇਗਾ, ਉਪਮਾ ਵੀ ਸਹਾਰ ਜਾਏਗਾ, ਨਿੰਦਾ ਵੀ ਸਹਾਰ ਜਾਏਗਾ। ਨਾ ਬੰਦਾ ਉਪਮਾ ਸਹਾਰ ਸਕਦਾ, ਨਾ ਬੰਦਾ ਨਿੰਦਾ ਸਹਾਰ ਸਕਦਾ। ਚਾਰ ਬੰਦੇ ਉਪਮਾ ਕਰਨ ਲੱਗ ਪੈਣ, ਗੁਬਾਰੇ ਦੀ ਤਰ੍ਹਾਂ ਫੁੱਲ ਜਾਂਦਾ ਤੇ ਫਿਰ ਸੋਚਦਾ ਮੇਰੇ ਜੈਸਾ ਕੋਈ ਹੈ ਨਹੀਂ। ਤੇ ਚਾਰ ਬੰਦੇ ਨਿੰਦਾ ਕਰਨ ਤੇ ਢੇਰੀ ਢਾਹ ਬੈਠਦਾ। ਇੱਥੋਂ ਇੰਜ ਪਤਾ ਚੱਲਿਆ ਤਨ ਦੇ ਵਿੱਚ ਧਰਤੀ ਹੈ, ਮਨ ਦੇ ਵਿੱਚ ਧਰਤੀ ਦਾ ਗੁਣ ਨਹੀਂ ਹੈ।
ਤੋ ਮਨ ਦਾ ਬੈਲੈਂਸ ਵਿਗੜੇਗਾ, ਭਾਵੇਂ ਤਨ ਦਾ ਬੈਲੈਂਸ ਠੀਕ ਹੈ। ਇਸ ਵਾਸਤੇ ਆਯੁਰਵੇਦ ਵੀ ਐਸਾ ਕਹਿਣ ਲੱਗ ਪਿਆ, ਧਰਮ ਤੇ ਪਹਿਲੇ ਤੋਂ ਹੀ ਕਹਿ ਰਿਹਾ, 99% ਰੋਗ ਮਾਨਸਿਕ ਹੁੰਦੇ ਨੇ, ਸਰੀਰਕ ਨਹੀਂ ਹੁੰਦੇ, ਮਾਨਸਿਕ ਹੁੰਦੇ ਨੇ। ਧਰਤੀ ਤੋਂ ਲੈਣੀ ਹੈ ਸਹਾਰਨ ਸ਼ਕਤੀ। ਜੈਸੇ ਇੱਕ ਨੁਕਤਾ ਤੁਹਾਡੇ ਸਾਹਮਣੇ ਮੈਂ ਰੱਖਾਂ, ਹਰੀ ਚੰਦ ਹਡੂਰਾ ਉਹਦੀ ਫੌਜ ਨੇ ਹਿਮਾਚਲ ਪ੍ਰਦੇਸ਼ ਦੀ ਗੱਲ ਭੰਗਾਣੀ ਦੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਘੇਰ ਲਿਆ। 22 ਧਾਰ ਦੀ ਸੈਨਾ ਨੇ, ਚਾਰੋਂ ਪਾਸੇ ਹਜ਼ਾਰਾਂ ਸਿਪਾਹੀ, ਵਿਚਕਾਰ ਧੰਨ ਗੁਰੂ ਗੋਬਿੰਦ ਸਿੰਘ ਤੇ ਦੋ ਚਾਰ ਉਹਨਾਂ ਨਾਲ ਸਿੰਘ। ਮਹਾਰਾਜ ਚਾਰੋਂ ਪਾਸੇ ਦੇਖਦੇ ਨੇ, ਫੌਜ ਹੀ ਫੌਜ। 22 ਧਾਰ ਦੀ ਫੌਜ ਦੇ ਵਿੱਚ ਮੁਗਲ ਸੈਨਾ ਵੀ ਸੀ ਔਰੰਗਜ਼ੇਬ ਦੀ। ਇਹ ਸਾਰਾ ਸਿਲਸਿਲਾ ਮਹਾਰਾਜ ਨੇ ਦੇਖਿਆ। ਹਰੀ ਚੰਦ ਹਡੂਰਾ ਲਲਕਾਰਦਾ ਹੋਇਆ ਅੱਗੇ ਆਇਆ ਬਈ ਅੱਜ ਅਸੀਂ ਦੇਖਣਾ ਹੈ ਤੁਹਾਡੀ ਸੂਰਬੀਰਤਾ ਨੂੰ, ਤੁਸੀਂ ਕਿੱਥੇ ਜਾ ਸਕਦੇ ਹੋ, ਅੱਜ ਤੁਸੀਂ ਸਾਡੀ ਮੁੱਠੀ ਦੇ 'ਚ ਹੋ, ਤੁਸੀਂ ਜਾ ਤੇ ਕਿਧਰੇ ਨਹੀਂ ਸਕਦੇ, ਪਰ ਫਿਰ ਵੀ ਅਸੀਂ ਤੁਹਾਡਾ ਜੌਹਰ ਦੇਖਣਾ ਹੈ। ਸੁਣਿਆ ਤੁਹਾਡਾ ਨਿਸ਼ਾਨਾ ਕਦੀ ਖਤਾ ਨਹੀਂ ਜਾਂਦਾ, ਤੁਸੀਂ ਸਾਡੇ ਕਬਜ਼ੇ 'ਚ ਜਾ ਤੇ ਸਕਦੇ ਨਹੀਂ, ਪਰ ਤੁਹਾਡਾ ਜੌਹਰ ਦੇਖਣਾ ਹੈ ਵੀ ਸਹੀ ਕਿ ਨਹੀਂ। ਹਰੀ ਚੰਦ ਹਡੂਰਾ ਕਹਿੰਦਾ, ਤੁਸੀਂ ਵਾਰ ਕਰੋ ਪਹਿਲੇ ਮੇਰੇ ਤੇ, ਫਿਰ ਮੈਂ ਵਾਰ ਕਰਾਂਗਾ ਤੀਰ ਦਾ, ਦੇਖਦੇ ਹਾਂ ਕਿਹਦਾ ਤੀਰ ਨਿਸ਼ਾਨੇ ਤੇ ਲੱਗਦਾ। ਹੁਣ ਹਰੀ ਚੰਦ ਹੰਡੂਰੇ ਨੇ ਢਾਲ ਬੰਨੀ ਹੋਈ ਸੀ ਛਾਤੀ ਤੇ, ਜਿਹਨੂੰ ਸੰਜੋਗ ਕਹਿੰਦੇ ਨੇ, ਲੋਹੇ ਦੇ ਬਸਤਰ, ਸਿਰ ਤੇ ਵੀ ਲੋਹੇ ਦਾ ਟੋਪ ਰੱਖਿਆ ਹੋਇਆ, ਉਸ ਜ਼ਮਾਨੇ ਦੇ ਫੌਜੀ ਰੱਖਦੇ ਸਨ। ਆਪਣੇ ਬਚਾਓ ਦਾ ਪੂਰਾ ਸਾਧਨ। ਤੇ ਸਤਿਗੁਰੂ ਤੇ ਐਵੇਂ ਮੌਜ 'ਚ ਆ ਰਹੇ ਸਨ, ਘੇਰਾ ਪਾ ਲਿਆ। ਇਹ ਸਭ ਕੁਝ ਵੇਖਿਆ ਤੇ ਘੇਰਾ ਪਾ ਲਿਆ ਤੇ ਸਾਡੀ ਪਕੜ ਦੇ ਚ ਨੇ। ਮਹਾਰਾਜ ਨੂੰ ਇਹ ਹਰੀ ਚੰਦ ਕਹਿੰਦਾ ਹੈ, ਚਲਾਓ ਤੀਰ। ਸਤਿਗੁਰੂ ਕਹਿੰਦੇ ਨੇ, ਜੇ ਫਕੀਰ ਦੀ ਫਕੀਰੀ ਸ਼ਾਂਤੀ ਦੇ ਸਾਗਰ ਦੇ ਵਿੱਚ ਵਿਸ਼ਰਾਮ ਕਰ ਰਹੀ ਹੈ, ਹਰੀ ਚੰਦ ਤੂੰ ਤੀਰ ਚਲਾ।
ਅਜੇ ਫਕੀਰ ਜੋਸ਼ ਦੇ ਚ ਨਹੀਂ ਆਇਆ। ਕੀ ਹੋਇਆ ਤੁਸੀਂ ਘੇਰਾ ਪਾ ਲਿਆ? ਕੀ ਹੋਇਆ? ਹਜ਼ਾਰਾਂ ਦਾ ਇਕੱਠ ਹੈ ਤੁਹਾਡਾ, ਅਸੀਂ ਦੋ ਚਾਰ। ਕੀ ਹੋਇਆ ਤੁਹਾਡੇ ਕੋਲ ਹਾਥੀ ਘੋੜੇ ਸਾਰਾ ਸਾਜ਼ੋ ਸਮਾਨ ਸ਼ਸਤਰ ਵਸਤਰ ਹੈ, ਇਸ ਵਕਤ ਸਾਡੇ ਕੋਲ ਕੁਛ ਨਹੀਂ। ਕੋਈ ਗੱਲ ਨਹੀਂ। ਫਕੀਰ ਅਜੇ ਸ਼ਾਂਤੀ ਦੇ ਸਾਗਰ ਦੇ ਚ ਬੈਠਾ ਹੈ, ਤੂੰ ਤੀਰ ਚਲਾ। ਹਰੀ ਚੰਦ ਅੰਦਰੋਂ ਖੁਸ਼ ਹੋ ਗਿਆ। ਕੋਈ ਹੁਣ ਇੰਜ ਨਹੀਂ ਆਖੇਗਾ ਨਿਹੱਥੇ ਤੇ ਤੀਰ ਚਲਾਇਆ। ਔਰ ਇਹ ਚੰਗਾ ਮੌਕਾ ਦੇ ਦਿੱਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਔਰ ਅੰਦਰੋਂ ਕਹਿੰਦਾ ਨੀਤੀ ਦੇ ਪੰਡਤ ਨਹੀਂ ਨੇ, ਰਾਜਨੀਤਿਕ ਨਹੀਂ ਨੇ, ਕਿਉਂਕਿ ਰਾਜਨੀਤਿਕ ਕਤਈ ਕਿਸੇ ਨੂੰ ਮੌਕਾ ਨਹੀਂ ਦਿੰਦਾ। ਹਰੀ ਚੰਦ ਅਗਰ ਮੌਕਾ ਦੇ ਰਿਹਾ ਸੀ, ਉਹਨੇ ਸੰਜੋਅ ਪਹਿਨੀ ਹੋਈ ਸੀ, ਉਹਨੇ ਲੋਹੇ ਦੇ ਕੱਪੜੇ ਪਹਿਨੇ ਹੋਏ ਸਨ, ਢਾਲ ਵੀ ਸੀਨੇ ਤੇ ਬੰਨੀ ਹੋਈ ਸੀ। ਉਹਨੂੰ ਪਤਾ ਸੀ ਤੀਰ ਨੇ ਮੇਰਾ ਕੁਛ ਨਹੀਂ ਵਿਗਾੜਨਾ। ਸਤਿਗੁਰ ਕਹਿਣ ਲੱਗੇ ਤੂੰ ਤੀਰ ਚਲਾ। ਦਸਮ ਗ੍ਰੰਥ ਦੇ ਇਹ ਬੋਲ ਨੇ, ਹਰੀ ਚੰਦ ਕੋਪਿਓ ਕਮਾਣੰ ਸੰਵਾਰੰ। ਬੜਾ ਕ੍ਰੋਧ ਦੇ ਚ ਆਇਆ ਹਰੀ ਚੰਦ, ਜੋਸ਼ ਦੇ ਚ ਆਇਆ। ਉਹਨੇ ਤੀਰ ਭੱਥੇ ਚੋਂ ਕੱਢਿਆ, ਨਿਸ਼ਾਨਾ ਮਹਾਰਾਜ ਦੇ ਸੀਨੇ ਦਾ ਲਾਇਆ। ਐਸਾ ਹੋਇਆ ਉਹ ਤੀਰ ਸਿਰ ਦੇ ਉੱਪਰੋਂ ਲੰਘ ਗਿਆ, ਲੱਗਿਆ ਨਹੀਂ। ਹਰੀ ਚੰਦ ਕੋਪਿਓ ਕਮਾਣੰ ਸੰਵਾਰ, ਪ੍ਰਥਮ ਬਾਜੀਆਂ ਤਾਣ ਬਾਣੰ ਪ੍ਰਹਾਰੰ। ਉਹਨੇ ਭੱਥੇ ਦੇ ਚੋਂ ਤੀਰ ਕੱਢਿਆ, ਖਿੱਚ ਕੇ ਮਾਰਿਆ, ਉਸ ਤੀਰ ਨੇ ਪ੍ਰਹਾਰ ਨਹੀਂ ਕੀਤਾ, ਨਹੀਂ ਲੱਗਿਆ। ਪਰ ਆਪ ਸੁਣ ਕੇ ਹੈਰਾਨ ਹੋਵੋਗੇ, ਮਹਾਰਾਜ ਜੋ ਕੁਛ ਇੱਥੇ ਪਹਿਲੇ ਵਾਕ 'ਚ ਕਹਿ ਰਹੇ ਨੇ, ਉਹਨੇ ਛਾਤੀ ਦਾ ਨਿਸ਼ਾਨਾ ਬਣਾਉਂਦਿਆਂ ਬਣਾਉਂਦਿਆਂ ਇੱਕਦਮ ਘੋੜੇ ਦਾ ਨਿਸ਼ਾਨਾ ਬਣਾਇਆ ਵੀ ਚਲੋ ਛਾਤੀ ਤੋਂ ਤੀਰ ਖਤਾ ਵੀ ਜਾ ਸਕਦਾ, ਇਤਨਾ ਲੰਬਾ ਚੌੜਾ ਇਹ ਘੋੜਾ, ਇਹਨੂੰ ਖਤਮ ਕਰੀਏ। ਸੁਣਿਆ ਇਹ ਘੋੜਾ ਪਹਾੜਾਂ ਤੋਂ ਵੀ ਨੱਸ ਜਾਂਦਾ, ਇਹ ਤੇ ਪੰਛੀਆਂ ਦੀ ਤਰ੍ਹਾਂ ਉੱਡ ਕੇ ਭੱਜ ਜਾਂਦਾ ਹੈ, ਇਹਨੂੰ ਪਹਿਲੇ ਮਾਰੀਏ, ਇਸ ਘੋੜੇ ਨੂੰ ਪਹਿਲੇ ਖਤਮ ਕਰੀਏ। ਇਹ ਸਾਰੀ ਕਥਾ ਇੰਜ ਲਿਖੀ ਹੋਈ ਹੈ। ਪਰ ਉਹ ਤੀਰ ਨਾ ਸਤਿਗੁਰ ਨੂੰ ਲੱਗਿਆ ਨਾ ਘੋੜੇ ਨੂੰ।
ਤੇ ਹਰੀ ਚੰਦ ਹੁਣ ਸੋਚਦਾ, ਹੁਣ ਮੈਨੂੰ ਮੌਕਾ ਦੇਣਾ ਪਏਗਾ ਗੁਰੂ ਗੋਬਿੰਦ ਸਿੰਘ ਨੂੰ, ਕਿਉਂਕਿ ਇਸ ਤਰ੍ਹਾਂ ਹੀ ਆਉਂਦਾ ਹੈ। ਉਹਨਾਂ ਨੇ ਪਹਿਲੇ ਮੈਨੂੰ ਮੌਕਾ ਦਿੱਤਾ ਹੈ ਤੀਰ ਚਲਾਉਣ ਦਾ, ਹੁਣ ਮੈਨੂੰ ਇਹਨਾਂ ਨੂੰ ਦੇਣਾ ਪੈਣਾ ਹੈ। ਤੋ ਹਰੀ ਚੰਦ ਕਹਿੰਦੇ ਨੇ, ਹੁਣ ਤੁਸੀਂ ਤੀਰ ਚਲਾਓ। ਮਹਾਰਾਜ ਕਹਿੰਦੇ ਨੇ, ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ 'ਚ ਨਹੀਂ ਆਈ, ਅਜੇ ਵੀ ਸ਼ਾਂਤ ਸਾਗਰ ਦੇ 'ਚ ਆਨੰਦਿਤ ਹੈ, ਤੂੰ ਇੱਕ ਤੀਰ ਹੋਰ ਚਲਾ ਲੈ। ਅੰਦਰੋਂ ਖੁਸ਼ ਹੋਇਆ ਹਰੀ ਚੰਦ, ਇਹ ਤੇ ਬਿਲਕੁਲ ਰਾਜਨੀਤੀ ਨਹੀਂ ਜਾਣਦਾ, ਵਾਕਈ ਫਕੀਰ ਦੇ ਫਕੀਰ ਨੇ, ਇਹ ਤੇ ਬਿਲਕੁਲ ਰਾਜਨੀਤੀ ਦੇ ਪੰਡਤ ਨਹੀਂ ਨੇ, ਕੁਛ ਵੀ ਨਹੀਂ ਜਾਣਦੇ, ਦੁਸ਼ਮਣ ਨੂੰ ਦੁਬਾਰਾ ਮੌਕਾ ਦੇ ਰਹੇ। ਮੈਂ ਤੇ ਘੋੜੇ ਨੂੰ ਖਤਮ ਕਰਨ ਦੀ ਸੋਚੀ ਸੀ, ਕਿਧਰੇ ਜਾ ਨਾ ਸਕਣ ਸਾਡੀ ਪਕੜ 'ਚ, ਇਹ ਫਿਰ ਦੁਬਾਰਾ ਮੈਨੂੰ ਮੌਕਾ ਦੇ ਰਹੇ ਨੇ। ਮਹਾਰਾਜ ਕਹਿੰਦੇ ਨੇ, ਦੁਤੀਏ ਤਾਕ ਕੇ ਤੀਰ ਮੋਕੋ ਚਲਾਇਓ, ਰਖਿਓ ਦੈਵ ਮੈਂ ਕਾਨ ਛੁਐ ਕੇ ਸਿਧਾਇਓ। ਉਸ ਅਕਾਲ ਪੁਰਖ ਨੇ ਮੇਰੀ ਐਸੀ ਰੱਖਿਆ ਕੀਤੀ, ਉਹ ਤੀਰ ਮੇਰੇ ਕੰਨਾਂ ਨੂੰ ਛੂ ਕੇ ਲੰਘੇ। ਸਤਿਗੁਰ ਇੰਜ ਕਹਿੰਦੇ ਨੇ, ਨਿਸ਼ਾਨਾ ਤੇ ਬਣਾਇਆ ਉਸਨੇ ਸੀਨੇ ਦਾ, ਛਾਤੀ ਦਾ, ਪਰ ਤੀਰ ਕੰਨਾਂ ਨੂੰ ਛੂ ਕੇ ਲੰਘੇ। ਦੁਤੀਏ ਤਾਕ ਕੇ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਬਚਿੱਤਰ ਨਾਟਕ। ਦੁਤੀਏ ਤਾਕ ਕੇ ਤੀਰ ਮੋਕੋ ਚਲਾਇਓ, ਰਖਿਓ ਦੈਵ ਮੈਂ ਕਾਨ ਛੁਐ ਕੇ ਸਿਧਾਇਓ। ਤੀਰ ਲੰਘ ਗਿਆ, ਲੱਗਿਆ ਹੀ ਨਹੀਂ। ਅੰਦਰੋਂ ਤੇ ਬੜਾ ਸ਼ਰਮਸਾਰ ਹੋਇਆ ਹਰੀ ਚੰਦ, ਬਈ ਮੈਂ ਆਪਣੇ ਆਪ ਨੂੰ ਇਤਨਾ ਨਿਸ਼ਾਨੇਬਾਜ਼ ਕਹਿ ਰਿਹਾ ਸੀ, ਦੂਜਾ ਨਿਸ਼ਾਨਾ ਵੀ ਖਤਾ ਗਿਆ। ਪਹਿਲਾ ਘੋੜੇ ਨੂੰ ਨਹੀਂ ਲੱਗਿਆ, ਇਹ ਦੂਜਾ ਸਤਿਗੁਰ ਨੂੰ ਨਹੀਂ ਲੱਗਿਆ। ਤੇ ਹੁਣ ਤੇ ਗੁਰੂ ਗੋਬਿੰਦ ਸਿੰਘ ਆਪਣਾ ਧਨੁਸ਼ ਬਾਣ ਸੰਭਾਲਣਗੇ। ਸੁਣਿਆ ਬੜੇ ਨਿਸ਼ਾਨਚੀ ਨੇ। ਹਰੀ ਚੰਦ ਕਹਿੰਦਾ, ਮਹਾਰਾਜ ਹੁਣ ਤੁਸੀਂ ਚਲਾਓ ਤੀਰ, ਨੀਤੀ ਦੇ ਮੁਤਾਬਕ ਹੁਣ ਮੈਨੂੰ ਤੁਹਾਨੂੰ ਮੌਕਾ ਦੇਣਾ ਪਏਗਾ, ਚਲਾਓ ਤੁਸੀਂ ਤੀਰ। ਹਰੀ ਚੰਦ ਅਜੇ ਵੀ ਫਕੀਰ ਦੀ ਫਕੀਰੀ ਜੋਸ਼ 'ਚ ਨਹੀਂ ਆਈ, ਮਿੱਤਰਾ ਇੱਕ ਤੀਰ ਤੂੰ ਹੋਰ ਚਲਾ ਦੇ। ਇਹਨਾਂ ਬੋਲਾਂ ਨੂੰ ਜਦ ਮੈਂ ਪੜ੍ਹਿਆ, ਇੰਨਾ ਜਿਗਰਾ, ਇੰਨਾ ਬਰਦਾਸ਼ਤ ਦਾ ਮਾਦਾ, ਕੌੜੇ ਬੋਲ ਵੀ ਸਹਾਰੀ ਜਾ ਰਹੇ ਨੇ ਔਰ ਤੀਰ ਉਹ ਚਲਾ ਰਿਹਾ ਤਾਂ ਵੀ ਸ਼ਾਂਤਮਈ, ਤਾਂ ਵੀ ਸ਼ਾਂਤਮਈ। ਇਹ ਕਹਿਣ ਮਾਤਰ ਗੱਲਾਂ ਨਹੀਂ, ਗਹਿਰਾਈ 'ਚ ਜਾਓਗੇ ਅਨਹੋਣੀ ਘਟਨਾ ਲੱਗਦੀ ਹੈ।
ਜਦ ਸਤਿਗੁਰ ਨੇ ਕਿਹਾ ਅਜੇ ਵੀ ਫਕੀਰ, ਉਹਦੀ ਫਕੀਰੀ ਜੋਸ਼ ਦੇ ਚ ਨਹੀਂ ਆਈ, ਤੂੰ ਇੱਕ ਤੀਰ ਹੋਰ ਚਲਾ ਲੈ। ਹਰੀ ਚੰਦ ਹੁਣ ਸੋਚਦਾ, ਦੋ ਤੀਰ ਮੇਰੇ ਖਤਾ ਚਲੇ ਗਏ ਤੇ ਤੀਸਰਾ ਥੋੜੀ ਖਤਾ ਜਾਣਾ ਹੈ। ਇਹ ਜਾਣ ਜਾਣ ਕੇ ਮੈਨੂੰ ਮੌਕਾ ਦੇ ਰਹੇ ਨੇ, ਇਹ ਬਿਲਕੁਲ ਕੁਝ ਨਹੀਂ ਜਾਣਦੇ। ਅਦਕੀ ਉਸਨੇ ਚਲਾਕੀ ਕੀਤੀ, ਸਤਿਗੁਰ ਦੀ ਜਿਹੜਾ ਕਮਰ ਕਸਾ ਸੀ ਨਾ, ਉਹਦਾ ਨਿਸ਼ਾਨਾ ਬਣਾਇਆ। ਥੱਲੇ ਮਹਾਰਾਜ ਨੇ ਇੱਕ ਚਮੜੇ ਦੀ ਪੇਟੀ ਬੰਨੀ ਹੋਈ ਸੀ, ਉੱਪਰ ਕਮਰ ਕਸਾ ਕੱਪੜੇ ਦਾ ਸੀ, ਰੇਸ਼ਮੀ ਕੱਪੜੇ ਦਾ। ਸੂਰਬੀਰ ਘੋੜੇ ਦੀ ਜਦ ਅਸਵਾਰੀ ਕਰਦੇ ਨੇ ਤੇ ਘੋੜੇ ਦੀ ਅਸਵਾਰੀ ਦੇ ਸਰੀਰ ਹਿਲਦਾ ਬਹੁਤ ਹੈ। ਸਰੀਰ ਦੇ ਅੰਦਰ ਦੇ ਆਜ਼ਾ ਇੱਧਰ ਉੱਧਰ ਨਾ ਹੋ ਜਾਣ ਤਾਂ ਕਮਰ ਕਸਾ ਬੰਨਣਾ ਪੈਂਦਾ। ਸਤਿਗੁਰ ਨੇ ਪੇਟੀ ਬੰਨੀ ਹੋਈ ਸੀ ਚਮੜੇ ਦੀ, ਉਹਦੇ ਉੱਪਰ ਕਮਰ ਕਸਾ ਕੀਤਾ ਹੋਇਆ ਸੀ ਰੇਸ਼ਮੀ ਕੱਪੜੇ ਦਾ। ਉਹਨੇ ਪੇਟੀ ਦਾ ਨਿਸ਼ਾਨਾ ਬਣਾਇਆ ਬਈ ਪਹਿਲੀ ਦਫਾ ਮੈਂ ਸੀਨੇ ਦਾ ਨਿਸ਼ਾਨਾ ਬਣਾਇਆ, ਉਹ ਤੀਰ ਉੱਪਰ ਉੱਠ ਕੇ ਕੰਨ ਦੇ ਕੋਲੋਂ ਲੰਘ ਗਿਆ। ਉਸ ਤੋਂ ਪਹਿਲੇ ਘੋੜੇ ਦਾ ਨਿਸ਼ਾਨਾ ਬਣਾਇਆ, ਉਹ ਤੀਰ ਸਤਿਗੁਰ ਦੇ ਸਿਰ ਦੇ ਉੱਪਰੋਂ ਲੰਘ ਗਿਆ। ਤੀਰ ਉੱਥੇ ਤੱਕ ਜਾਂਦਾ ਜਾਂਦਾ ਉੱਚਾ ਹੋ ਜਾਂਦਾ ਹੈ। ਅਧਕੀ ਉਹਨੇ ਮਹਾਰਾਜ ਦੇ ਕਮਰ ਕੱਸੇ ਦਾ ਨਿਸ਼ਾਨਾ ਬਣਾਇਆ। ਮਹਾਰਾਜ ਇੰਜ ਲਿਖਦੇ ਨੇ, ਤਿਤੀਏ ਤੀਰ ਮਾਰਿਓ ਸੋ ਪੇਟੀ ਮਝਾਰੰ, ਵਿਦਿਅੰ ਚਿਲਕਤੰ ਦਵਾਲ ਪਾਰੰ ਪਧਾਰੰ। ਚਿਲਕਤੰ ਰੇਸ਼ਮੀ ਕਪੜਾ, ਉਹ ਤੀਰ ਨਿਸ਼ਾਨੇ ਤੇ ਲੱਗਿਆ। ਮਹਾਰਾਜ ਇੰਜ ਕਹਿੰਦੇ, ਉਹ ਜਿਹੜਾ ਕਮਰ ਕੱਸਾ ਸੀ ਸਾਡਾ, ਉਹ ਵਿਨਿਆ ਗਿਆ। ਥੱਲੇ ਜਿਹੜੀ ਅਸੀਂ ਪੇਟੀ ਚਮੜੇ ਦੀ ਪਹਿਨੀ ਹੋਈ ਸੀ, ਉਹਨੂੰ ਵੀ ਉਸਨੇ ਵਿਨਿਆ। ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ, ਕਲੇ ਕਵਲੰਗ ਜਾਨ ਦਾਸੰਗ ਬਚਾਇੰ। ਇਤਨੀ ਜੀ ਚੁੰਝ ਸਾਡੇ ਪੇਟ ਨੂੰ ਜ਼ਰੂਰ ਲੱਗੇ। ਕਮਰ ਕਸੇ ਨੂੰ ਵਿਨ ਗਈ, ਪੇਟੀ ਨੂੰ ਵੀ ਵਿਨ ਗਈ। ਉਹ ਤੀਰ ਦੀ ਨੋਕ, ਥੋੜੀ ਜਿਹਾ ਨੋਕ ਸਾਡੇ ਪੇਟ ਦੀ ਉੱਪਰ ਦੀ ਚਮੜੀ ਨੂੰ ਲੱਗੀ। ਥੋੜੀ ਜਿਹਾ ਚਮੜੀ ਇੱਕ ਪਾਸੇ ਹੋਈ, ਹਲਕੀ ਜਿਹਾ ਖੂਨ ਦੀ ਧਾਰਾ ਵਗੀ। ਚੁਭੀ ਚੁੰਚ ਚਰਮੰ ਕਛੂ ਘਾਇ ਨਾ ਆਇਓ, ਕੋਈ ਵਿਸ਼ੇਸ਼ ਤਰ੍ਹਾਂ ਦਾ ਸਾਨੂੰ ਜ਼ਖਮ ਨਹੀਂ ਆਇਆ। ਕਲੇ ਕਾ ਵਲੰ ਜਾਨ ਦਾਸੰਗ ਬਚਾਇੰ।
ਜਦ ਉਹ ਚੁੰਝ ਥੋੜੀ ਜਿਹਾ ਲੱਗੀ ਤੋ ਮਹਾਰਾਜ ਕਹਿੰਦੇ ਨੇ, ਹਰੀ ਚੰਦ ਸੁਣ, ਜਬੈ ਬਾਨ ਲਾਗਿਓ ਤਬੇ ਰੋਸ ਜਾਗਿਓ। ਹੁਣ ਫਕੀਰ ਦੀ ਫਕੀਰੀ ਰੋਸ ਚ ਆ ਗਈ। ਹੁਣ ਤੂੰ ਜੇ ਰੱਬ ਦਾ ਵਾਸਤਾ ਵੀ ਪਾਵੇਂ, ਗੋਬਿੰਦ ਸਿੰਘ ਦਾ ਤੀਰ ਨਹੀਂ ਰੁਕੇਗਾ, ਨਹੀਂ ਰੁਕੇਗਾ। ਹੁਣ ਫਕੀਰ ਦੀ ਫਕੀਰੀ ਜੋਸ਼ ਚ ਆ ਗਈ। ਮਹਾਰਾਜ ਨੇ ਇੱਕਦਮ ਭੱਥੇ ਚੋਂ ਤੀਰ ਕੱਢਿਆ, ਐਸਾ ਖਿੱਚ ਕੇ ਉਸਨੇ ਉਹਨਾਂ ਨੇ ਨਿਸ਼ਾਨਾ ਮਾਰਿਆ, ਇੱਥੇ ਨੱਕ ਦੇ ਕੋਲ ਲੱਗਿਆ ਤੇ ਨੱਕ ਦੇ ਉੱਤੇ ਕੁਝ ਪਹਿਨਿਆ ਨਹੀਂ ਸੀ, ਬਾਕੀ ਤੇ ਸਾਰਾ ਲੋਹੇ ਨਾਲ ਢਕਿਆ ਹੋਇਆ ਸੀ। ਸਿਰ ਵਿੰਨਿਆ ਗਿਆ, ਘੋੜੇ ਤੋਂ ਥੱਲੇ ਜਾ ਡਿੱਗਿਆ। ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਕਰੇ ਲੈ ਕਮਾਣੰ ਹਣੰਗ ਬਾਣ ਤਾਣੰ। ਹਰੀ ਚੰਦ ਮਾਰੇ ਸੋ ਜੋਧਾ ਲੈ ਤਾਰੇ। ਜੈਸੇ ਹਰੀ ਚੰਦ ਨੂੰ ਤੀਰ ਲੱਗਿਆ, ਥੱਲੇ ਗਿਰਿਆ, ਉਹਦੇ ਜਿਤਨੇ ਯੋਧੇ ਸਨ ਭੱਜ ਪਏ, ਨਸ ਪਏ, ਬਈ ਸਾਡਾ ਸੈਨਾਪਤੀ ਮਾਰਿਆ ਗਿਆ। ਤੇ ਹਰੀ ਚੰਦ ਨੂੰ ਖਾਬੋ ਖਿਆਲ 'ਚ ਵੀ ਨਹੀਂ ਸੀ ਇਸ ਤਰ੍ਹਾਂ ਦਾ ਘਟਨਾ ਹੋ ਸਕਦੀ। ਹਰੀ ਚੰਦ ਮਾਰੇ ਸੋ ਜੋਧਾ ਨਿਤਾਰੇ, ਸਭੇ ਬੀਰ ਧਾਏ ਸਰੋਘੰ ਚਲਾਏ। ਜਦ ਸਾਰੇ ਨਸ ਪਏ, ਮਹਾਰਾਜ ਕਹਿੰਦੇ ਨੇ ਅਸੀਂ ਤੇ ਫਿਰ ਤੀਰਾਂ ਦੀ ਬਾਰਿਸ਼ ਹੀ ਚਲਾ ਦਿੱਤੀ। ਹਰੀ ਚੰਦ, ਹੁਣ ਇਹ ਬਾਰਿਸ਼ ਤੂੰ ਰੋਕ ਜਿੰਨੀ ਰੋਕ ਸਕਦਾ। ਫਕੀਰ ਜੋਸ਼ ਦੇ ਚ ਆ ਗਿਆ। ਫਕੀਰ ਦੀ ਫਕੀਰੀ ਹੁਣ ਬੀਰ ਰਸ ਦੇ ਚ ਆ ਗਈ ਹੈ। ਲੇਕਿਨ ਜਦ ਵੀ ਕੋਈ ਇਤਿਹਾਸ ਦਾ ਪੜਚੋਲੀਆ ਬਚਿੱਤਰ ਨਾਟਕ ਪੜ੍ਹਦਾ ਹੈ, ਕਿਸੇ ਵੀ ਜਾਨੀ ਦੁਸ਼ਮਣ ਨੂੰ 3 ਦਫਾ ਮੌਕਾ ਦੇਣਾ ਇਹ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ ਹੈ। ਅੱਜ ਤੱਕ ਮੈਦਾਨੇ ਜੰਗ ਦੇ ਵਿੱਚ ਕਦੀ ਕਿਸੇ ਨੇ ਇਹ ਮੌਕਾ ਨਹੀਂ ਦਿੱਤਾ। ਇਹ ਪਹਿਲਾ ਸੂਰਵੀਰ ਹੈ ਜਿਸ ਨੇ ਜੋ ਹੈ ਮੌਕਾ ਦਿੱਤਾ ਹੈ। ਇੱਥੋਂ ਫਿਰ ਸਿਆਣੇ ਅਨੁਭਵੀ ਕਹਿੰਦੇ ਨੇ ਇਹ ਧਰਤੀ ਦਾ ਗੁਣ ਹੈ ਸਹਿਨ ਸ਼ਕਤੀ, ਬਰਦਾਸ਼ਤ ਦਾ ਮਾਲ। ਕੋਈ ਗੱਲ ਨਹੀਂ, ਇਹ ਗਾਲਾਂ ਵੀ ਕੱਢਦਾ ਪਿਆ, ਕੌੜਾ ਬੋਲ ਰਿਹਾ ਸੀ, ਬਚਿੱਤਰ ਨਾਟਕ ਵਿੱਚ ਲਿਖਿਆ ਬਹੁਤ ਕੌੜਾ ਬੋਲ ਰਿਹਾ ਸੀ। ਮਹਾਰਾਜ ਨੇ ਜੋ ਉਸ ਵਕਤ 22 ਧਾਰ ਦੇ ਰਾਜਿਆਂ ਦੀ ਮੁਖਾਲਫਤ ਕੀਤੀ, ਮਹਿਜ਼ ਇਸ ਬਿਨਾ ਤੇ, ਇੱਕ ਤੇ ਉਹ ਆਪਣੇ ਧੀਆਂ ਭੈਣਾਂ ਦੇ ਡੋਲੇ ਮੁਗਲਾਂ ਨੂੰ ਦੇਣ ਲੱਗ ਪਏ ਸਨ। ਜੈਸੇ ਅਕਬਰ ਦੀ ਬੇਗਮ ਜੋਧਾਂ ਬਾਈ ਰਾਜਾ ਮਾਨ ਸਿੰਘ ਜੈਪੁਰ ਵਾਲੀ ਦੀ ਭੈਣ ਸੀ, ਬਾਕੀ ਨਵਾਬ, ਮੁਗਲ ਸ਼ਹਿਨਸ਼ਾਹ ਇਹ ਬਾਈ ਧਾਰ ਦੇ ਰਾਜੇ ਇਹਨਾਂ ਨਾਲ ਵਿਆਹੇ ਹੋਏ ਸਨ, ਇਹਨਾਂ ਦੀਆਂ ਬੇਟੀਆਂ, ਇਹਨਾਂ ਦੀ ਭੈਣ। ਮਹਾਰਾਜ ਕਹਿਣ ਲੱਗੇ, ਦੇਸ਼ ਦੀ ਸੰਸਕ੍ਰਿਤੀ, ਦੇਸ਼ ਦਾ ਧਰਮ ਬਰਬਾਦ ਹੋ ਰਿਹਾ ਤੁਹਾਡੇ ਹੱਥੋਂ, ਤੁਸੀਂ ਸਿਰਮੌਰ ਹੋ, ਤੁਸੀਂ ਮੁਖੀ ਹੋ। ਦੇਸ਼ ਦੀ ਪ੍ਰਾਚੀਨ ਸੰਸਕ੍ਰਿਤੀ ਜੋ ਰਿਸ਼ੀ ਮੁਨੀਆਂ ਨੇ ਬਣਾਈ, ਤੁਸੀਂ ਨਸ਼ਟ ਕਰ ਰਹੇ ਹੋ। ਬਾਈ ਧਾਰ ਦੇ ਰਾਜੇ ਮੁਖਾਲਫ ਹੋ ਗਏ ਸਤਿਗੁਰ ਦੇ। ਉਹ ਮੁਗਲਾਂ ਨਾਲ ਸਾਂਝ ਬਣਾ ਕੇ ਰੱਖਦੇ ਸਨ ਤੇ ਮਹਾਰਾਜ ਕਹਿੰਦੇ ਸਨ ਗੁਲਾਮ ਹੋ ਜਾਓਗੇ, ਦੇਸ਼ ਤਬਾਹ ਹੋ ਜਾਏਗਾ, ਸੰਸਕ੍ਰਿਤੀ ਮਿਟ ਜਾਏਗੀ। ਲੇਕਿਨ ਉਹਨਾਂ ਨੂੰ ਇਸ ਨਾਲ ਸੰਸਕ੍ਰਿਤੀ ਨਾਲ ਮਤਲਬ ਥੋੜ੍ਹੀ ਸੀ, ਉਹਨਾਂ ਨੂੰ ਤਾਂ ਮਤਲਬ ਇੰਨਾ ਸੀ ਸਾਡਾ ਰਾਜਾ ਰਾਜਪਾਟ ਬਣਿਆ ਰਹੇ ਬਸ, ਕੋਈ ਗੱਲ ਨਹੀਂ, ਗੁਲਾਮ ਆ ਤਾਂ ਵੀ ਕੋਈ ਗੱਲ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹਨਾਂ ਨੂੰ ਸੁਚੇਤ ਕੀਤਾ, ਪਰ ਉਹ ਸੁਚੇਤ ਹੋਏ ਨਾ ਔਰ ਲੜਨ ਤੇ ਆ ਗਏ। ਪਰ ਮੈਦਾਨ ਜੰਗ ਦੇ ਵਿੱਚ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੱਸਿਆ, ਪੰਜ ਤੱਤ ਦੇ ਪੁਤਲੇ ਹੈ, ਧਰਤੀ ਹੈ, ਇਹਦਾ ਗੁਣ ਛੋੜਨਾ ਨਹੀਂ ਹੈ। ਅਸੀਂ ਮਿੱਟੀ ਦੇ ਗੁਣ ਦਾ ਤਿਆਗ ਨਹੀਂ ਕਰਨਾ। ਬਰਦਾਸ਼ਤ ਦਾ ਮਾਦਾ ਦਿਖਾਇਆ। ਕਈ ਬਹੁਤ ਉਥਲੇ ਜਿਹੇ ਹੁੰਦੇ, ਨਿੱਕੀ ਜਿਹਾ ਗੱਲ ਤੇ ਆਪੇ ਤੋਂ ਬਾਹਰ ਹੋ ਗਏ। ਮਨੁੱਖ ਦੀ ਮਹਾਨਤਾ ਉਹਦੀ ਸਹਿਨ ਸ਼ਕਤੀ ਕਰਕੇ, ਕਿਤਨਾ ਸਹਿਨ ਸਕਦਾ, ਕਿਤਨਾ ਸਹਾਰ ਸਕਦਾ ਹੈ। ਘਰ ਕਲੇਸ਼ ਦੇ ਅਖਾੜੇ ਬਣ ਜਾਂਦੇ ਨੇ, ਘਰ ਘਰ ਮਹਾਭਾਰਤ ਬਣ ਜਾਂਦਾ ਹੈ, ਸਹਿਨ ਸ਼ਕਤੀ ਨਹੀਂ ਆਉਂਦੀ ਕਿਸੇ ਕੋਲ। ਨਿੱਕੀ ਜਿਹੀਆਂ ਗੱਲ ਦਾ ਬਾਤ ਦਾ ਬਤੰਗੜ ਬਣ ਜਾਂਦਾ ਹੈ, ਚਿੰਗਾਰੀ ਸ਼ੋਲਾ ਬਣ ਜਾਂਦੀ ਹੈ। ਅਬ ਤੇ ਜਬਾਏ ਪ੍ਰਿਥਵੀ ਆਕਾਸਾ, ਐਸੀ ਰਹਿਤ ਰਹੋ ਹਰਿ ਪਾਸਾ। ਇੱਕ ਉਰਦੂ ਦਾ ਸ਼ਾਇਰ ਕਹਿੰਦਾ ਹੈ, ਜ਼ੁਬਾਨ ਖੋਲेंगे ਮੁਝ ਪਰ ਬਦਜ਼ੁਬਾਂ ਕਿਆ ਬਦਸ਼ੁਆਰੀ ਸੇ। ਕੀ ਮੇਰੀ ਨਿੰਦਾ ਕਰ ਸਕਦੇ ਹੋ ਤੁਸੀਂ, ਕਰੋ ਜਿੰਨੀ ਕਰਨੀ ਹੈ। ਜ਼ੁਬਾਨ ਖੋਲेंगे ਮੁਝ ਪਰ ਬਦਜ਼ੁਬਾਂ ਕਿਆ ਬਦਸ਼ੁਆਰੀ ਸੇ, ਕਿ ਮੈਨੇ ਖਾਕ ਭਰ ਦੀ ਹੈ ਉਨਕੇ ਮੂੰਹ ਮੇਂ ਖਾਕਸਾਰੀ ਸੇ। ਜਦ ਮੈਂ ਤੁਹਾਡੇ ਪੈਰਾਂ ਦੀ ਖਾਕ ਬਣ ਗਿਆ, ਹੁਣ ਕੀ ਨਿੰਦਾ ਕਰੋਗੇ ਮੇਰੀ? ਮੈਂ ਤੇ ਤੁਹਾਡੇ ਮੂੰਹ 'ਚ ਮਿੱਟੀ ਪਾ ਦਿੱਤੀ ਹੈ, ਕੀ ਮੇਰੀ ਨਿੰਦਾ ਕਰੋਗੇ? ਮੈਂ ਤੇ ਤੁਹਾਡੇ ਕਦਮਾਂ ਦੀ ਖਾਕ ਬਣ ਗਿਆ, ਮੈਂ ਤੇ ਤੁਹਾਡੇ ਪੈਰਾਂ ਦੇ ਥੱਲੇ, ਪੈਰਾਂ ਦੀ ਖਾਕ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਦੀਸ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਦੀਸ ਆਵਤ ਹੈ ਬਹੁਤ ਬਿਹਾਲਾ, ਸਗਲ ਚਰਨ ਕੀ ਇਹੋ ਮਨ ਰਾਲਾ। ਭਾਵੇਂ ਬਾਹਰੋਂ ਮੈਂ ਕੁਛ ਵੀ ਦਿਖਾਈ ਦੇਣਾ, ਮਹਾਰਾਜ ਕਹਿੰਦੇ ਨੇ ਸਾਰਿਆਂ ਦੇ ਚਰਨਾਂ ਦੀ ਧੂੜ ਹਾਂ ਮੈਂ, ਮੈਂ ਸਾਰਿਆਂ ਦੀ ਚਰਨਾਂ ਦੀ ਖਾਕ ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਵੀ ਇੱਕ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ, ਪਤਾ ਚੱਲੇਗਾ ਕਿਤਨਾ ਧਰਤੀ ਦਾ ਗੁਣ ਸਤਿਗੁਰ ਦੇ ਕੋਲ ਪ੍ਰਧਾਨ ਹੈ।
ਮਹਾਰਾਜ ਅਰਦਾਸ ਕਰਦੇ ਨੇ ਅਕਾਲ ਪੁਰਖ ਦੇ ਅੱਗੋਂ, ਤੇ ਅਕਾਲ ਪੁਰਖ ਦੇ ਅੱਗੋਂ ਅਰਦਾਸ ਕਰਦੇ ਹੋਇਆਂ ਅੱਗੋਂ ਕੀ ਰੱਖਦੇ ਨੇ? ਆਪਣੇ ਔਗਣ, ਜਦ ਕਿ ਹਨ ਕੋਈ ਨਹੀਂ, ਪਰ ਕਬੂਲ ਕਰਦੇ ਨੇ। ਕਈਆਂ 'ਚ ਔਗਣ ਹੁੰਦੇ ਨੇ, ਔਗਣਾਂ ਨੂੰ ਕਬੂਲ ਨਹੀਂ ਕਰਦੇ, ਪਰ ਜੋ ਗੁਣਾਂ ਦਾ ਸਾਗਰ ਹੈ ਉਹ ਔਗਣਾਂ ਨੂੰ ਅੱਗੋਂ ਰੱਖਦਾ ਪਿਆ ਪ੍ਰਭੂ ਦੇ। ਬਦਬਖਤ ਹਮ ਚੋਂ ਬਖੀਲ ਗਾਫਲ, ਹੇ ਮੇਰੇ ਪਰਮਾਤਮਾ, ਮੈਂ ਕੋਈ ਚੰਗੀ ਕਿਸਮਤ ਵਾਲਾ ਨਹੀਂ ਹਾਂ, ਮੇਰੀ ਪ੍ਰਾਲਬਧ ਚੰਗੀ ਨਹੀਂ ਹੈ, ਬਦਬਖਤ ਹਾਂ। ਬਦਬਖਤ ਹਮ ਚੋਂ ਬਖੀਲ, ਬਖੀਲ ਕਹਿੰਦੇ ਨੇ ਚੁਗਲਖੋਰ ਨੂੰ, ਐਵੇਂ ਕਿਸੇ ਦਾ ਬਣਾ ਬਣਾਇਆ ਕੰਮ ਚੁਗਲੀ ਕਰਕੇ ਵਿਗਾੜਨਾ, ਮੈਂ ਚੁਗਲਖੋਰ ਹਾਂ। ਬਦਬਖਤ ਹਮ ਚੋਂ ਬਖੀਲ ਗਾਫਲ, ਅਚੇਤ ਵੀ ਹਾਂ, ਗਾਫਲ ਹਾਂ, ਅਚੇਤ ਹਾਂ, ਸੁਚੇਤ ਵੀ ਨਹੀਂ ਹਾਂ। ਬਦਬਖਤ ਹਮ ਚੋਂ ਬਖੀਲ ਗਾਫਲ, ਬੇਨਜ਼ਰ ਬੇਬਾਕ। ਹੇ ਪ੍ਰਭੂ, ਮੇਰੇ ਕੋਲ ਅੱਖਾਂ ਵੀ ਕੋਈ ਨਹੀਂ ਦੇਖ ਸਕਾਂ, ਸੱਚ ਨੂੰ ਵੇਖ ਸਕਾਂ, ਸਚਾਈ ਨੂੰ ਵੇਖ ਸਕਾਂ, ਅਸਲੀਅਤ ਨੂੰ ਵੇਖ ਸਕਾਂ। ਹੇ ਪ੍ਰਭੂ, ਮੇਰੇ ਕੋਲ ਨਜ਼ਰਾਂ ਵੀ ਕੋਈ ਨਹੀਂ। ਬਦਬਖਤ ਹਮ ਚੋਂ ਬਖੀਲ ਗਾਫਲ, ਬੇਨਜ਼ਰ ਬੇਬਾਕ, ਤੇ ਮੈਂ ਮੂੰਹ ਫੱਟ ਵੀ ਹਾਂ, ਮੌਕਾ ਨਹੀਂ ਦੇਖਦਾ ਕਿਹੜੀ ਗੱਲ ਆਖਣੀ ਹੈ ਤੇ ਕਿਹੜੀ ਨਹੀਂ ਆਖਣੀ, ਮੂੰਹ ਫੱਟ, ਜਿਹੜੀ ਗੱਲ ਆਈ ਮੂੰਹ 'ਚ ਕਹਿ ਦਿੱਤੀ ਹੈ, ਨਹੀਂ ਮਾਹੌਲ ਦੇਖਿਆ, ਨਹੀਂ ਮਹਿਫਿਲ ਦੇਖੀ, ਆਖਣੀ ਵੀ ਹੈ ਕਿ ਨਹੀਂ, ਬਸ ਕਹਿ ਦਿੱਤੀ ਹੈ। ਐਸਾ ਮੈਂ ਬੇਬਾਕ। ਬਦਬਖਤ ਹਮ ਚੋਂ ਬਖੀਲ ਗਾਫਲ, ਬੇਨਜ਼ਰ ਬੇਬਾਕ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਮੇਰੇ ਕੋਲ ਹੋਰ ਤੇ ਕੋਈ ਇਸ ਤਰ੍ਹਾਂ ਦੀ ਉਮੀਦ ਨਹੀਂ ਕਿ ਮੈਂ ਬਖਸ਼ਿਆ ਜਾਵਾਂ, ਪਰ ਤੇਰੇ ਚਰਨਾਂ 'ਚ ਇੱਕ ਅਰਦਾਸ ਹੈ, ਬਿਨੈ ਹੈ, ਤੂੰ ਨਹੀਂ ਮਿਲਦਾ ਤੇ ਨਾ ਸਹੀ, ਪਰ ਜੋ ਤੇਰੇ ਦਾਸ ਨੇ ਉਹਨਾਂ ਦੇ ਚਰਨਾਂ ਦੀ ਖਾਕ ਬਣਾ ਦੇ, ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ। ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਕ। ਐਸਾ ਮਨੁੱਖ ਧਰਤੀ ਦਾ ਵਿਸ਼ੇਸ਼ ਗੁਣ ਰੱਖਦਾ ਹੈ। ਐਸੇ ਮਨੁੱਖ ਕੋਲ ਧਰਤੀ ਦਾ ਪੂਰਨ ਸੁਭਾਅ ਹੁੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਨੰਦ ਲਾਲ ਨੂੰ ਕਹਿੰਦੇ ਨੇ, ਕੁਛ ਨਾ ਕੁਛ ਤੇ ਤੇਰੀ ਵੀ ਕਾਮਨਾ ਹੋਵੇਗੀ, ਬੜੀ ਮੁੱਦਤ ਦਾ ਰਹਿੰਦਾ ਪਿਆ ਸਾਡੇ ਕੋਲ, ਤੂੰ ਕਦੀ ਆਪਣੀ ਕਾਮਨਾ ਇੱਛਾ ਸਾਡੇ ਸਾਹਮਣੇ ਰੱਖੀ ਨਹੀਂ, ਚਲੋ ਅੱਜ ਤੈਨੂੰ ਅਸੀਂ ਕਹਿੰਦੇ ਹਾਂ, ਜਿਹੜੀ ਕੋਈ ਤੇਰੀ ਕਾਮਨਾ ਹੋਵੇ ਦੱਸ ਦੇ।
ਕੋਈ ਤੇਰੀ ਇੱਛਾ ਹੋਵੇ ਤੇ ਦੱਸ ਦੇ। ਨੰਦ ਲਾਲ ਕਹਿੰਦੇ ਨਾ, ਹਾਂ ਮਹਾਰਾਜ, ਜਦ ਮੈਂ ਇੱਥੇ ਆਇਆ ਸੀ ਬੜੀਆਂ ਕਾਮਨਾਵਾਂ ਸਨ, ਤੁਹਾਡੇ ਕੋਲ ਰਹਿੰਦਿਆਂ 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 ਕਾਮਨਾਵਾਂ ਤੇ ਮਰ ਗਈਆਂ। ਪਤਾ ਹੈ, ਰੱਬ ਦਾ ਨਾਂ ਜਪਦਿਆਂ ਗੁਰੂ ਦੀ ਸੰਗਤ ਹਰ ਚੰਗੀ ਖਾਹਿਸ਼ ਪੂਰੀ ਕਰ ਦਿੰਦੀ ਹੈ, ਹਰ ਮਾੜੀ ਖਾਹਿਸ਼ ਨੂੰ ਮਾਰ ਦਿੰਦੀ ਹੈ। ਹਿਰਦਾ ਇੱਛਾਵਾਂ ਤੋਂ ਰਹਿਤ ਹੋ ਜਾਂਦਾ ਹੈ। ਨੰਦ ਲਾਲ ਕਹਿਣ ਲੱਗੇ, ਅੰਦਰ ਤੇ ਹੁਣ ਕੋਈ ਕਾਮਨਾ ਰਹੀ ਨਹੀਂ। ਮਹਾਰਾਜ ਕਹਿੰਦੇ, ਨਹੀਂ, ਹਿਰਦੇ ਨੂੰ ਟਟੋਲ ਕੇ ਦੇਖ, ਜ਼ਰਾ ਫੋਲ ਕੇ ਦੇਖ, ਮਤਾ ਕਿਸੇ ਕੋਣੇ 'ਚ ਕੋਈ ਕਾਮਨਾ ਪਈ ਹੋਵੇ। ਥੋੜੇ ਜਿਹਾ ਭਾਈ ਸਾਹਿਬ ਅੰਤਰਮੁਖੀ ਹੁੰਦੇ ਨੇ, ਕਹਿੰਦੇ ਨੇ, ਹਾਂ ਮਹਾਰਾਜ, ਇੱਕ ਕਾਮਨਾ ਪਈ ਹੈ। ਦੱਸ ਉਹ ਕੀ? ਤੋ ਭਾਈ ਸਾਹਿਬ ਇੰਜ ਕਹਿੰਦੇ ਨੇ, ਸ਼ਬਦ ਕੁਰਬਾਨ ਖਾਕੇ ਰਾਹੇ ਸੰਗਤ, ਦਿਲੇ ਗੋਇਆ ਹਮੇਂ ਬਸ ਆਰਜ਼ੂ ਕਰਦ। ਇੱਕੋ ਹੀ ਆਰਜ਼ੂ ਰਹਿ ਗਈ, ਇੱਕੋ ਹੀ ਕਾਮਨਾ ਰਹਿ ਗਈ ਹੈ, ਇਹ ਸੰਗਤਾਂ ਜਿਨ੍ਹਾਂ ਜਿਨ੍ਹਾਂ ਰਸਤਿਆਂ ਤੋਂ ਚੱਲ ਕੇ ਤੁਹਾਡੇ ਤੱਕ ਪਹੁੰਚੀਆਂ ਨੇ, ਉਹਨਾਂ ਰਸਤਿਆਂ ਦੀ ਧੂੜ ਮੈਨੂੰ ਬਣਾ ਦੇ, ਉਹਨਾਂ ਰਸਤਿਆਂ ਦੀ ਖਾਕ ਮੈਨੂੰ ਬਣਾ।
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।